ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਦਹੀਂ ਬੈਂਗਣ ਬਣਾ ਕੇ ਤਿਆਰ ਕਰਾਂਗੇ। ਤੇ ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਨੂੰ ਮਿਲ ਸਕਣ। ਤਾਂ ਇੱਥੇ ਮੈਂ ਇੱਕ ਬੈਂਗਣ ਲਿੱਤਾ, ਇਹਨੂੰ ਆਪਾਂ ਗੋਲ-ਗੋਲ ਕੱਟ ਲਾਂਗੇ ਤੇ ਜਿਹੜੀਆਂ ਇਹਦੀਆਂ ਆਪਾਂ ਫਾੜੀਆਂ ਗੋਲ-ਗੋਲ ਕੱਟਾਂਗੇ, ਇਹਨਾਂ ਨੂੰ ਜ਼ਿਆਦਾ ਬਰੀਕ ਨਹੀਂ ਆਪਾਂ ਕੱਟਣਾ, ਥੋੜ੍ਹੀਆਂ ਜਿਹੀਆਂ ਮੋਟੀਆਂ ਰੱਖਾਂਗੇ ਇਹਨੂੰ ਆਪਾਂ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇੰਨੀਆਂ ਕੁ ਮੋਟੀਆਂ ਇਹ ਕੱਟ ਲੈਣੀਆਂ। ਤੇ ਇੱਥੇ ਮੈਂ ਹੁਣ ਸਾਰੇ ਬੈਂਗਣ ਨੂੰ ਗੋਲ-ਗੋਲ ਕੱਟ ਲਿਆ। ਤੇ ਹੁਣ ਇੱਥੇ ਆਪਾਂ ਇੱਕ ਕੌਲੀ ਲੈ ਲਾਂਗੇ, ਉਹਦੇ ਵਿੱਚ ਇੱਥੇ ਮੈਂ 2 ਚਮਚ ਪਾਇਆ ਕੁਕਿੰਗ ਆਇਲ ਦੇ ਤੇ ਫਿਰ ਉਹਦੇ ਵਿੱਚ ਮੈਂ ਪਾਇਆ ਅੱਧਾ ਚਮਚ ਲਾਲ ਮਿਰਚ ਪਾਊਡਰ ਤੇ ਅੱਧਾ ਚਮਚ ਇੱਥੇ ਆਪਾਂ ਨਮਕ ਪਾ ਲਾਂਗੇ ਤੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਹੁਣ ਜਿਹੜਾ ਬੈਂਗਣ ਆਪਾਂ ਕੱਟ ਕੇ ਤਿਆਰ ਕੀਤਾ ਸੀ, ਤਾਂ ਆਪਾਂ ਇਸ ਮਿਸ਼ਰਣ ਨੂੰ ਇਹਦੇ ਉੱਪਰ ਚੰਗੀ ਤਰ੍ਹਾਂ ਕੋਟ ਕਰ ਦਾਂਗੇ। ਦੋਨੋਂ ਸਾਈਡਾਂ ਤੇ ਆਪਾਂ ਚੰਗੀ ਤਰ੍ਹਾਂ ਹੱਥ ਦੀ ਮਦਦ ਨਾਲ ਚੰਗੀ ਤਰ੍ਹਾਂ ਲਗਾ ਦਾਂਗੇ। ਐਦਾਂ ਇਹ ਆਪਾਂ ਸਾਰੇ ਪੀਸਸ ਦੇ ਉੱਪਰ ਲਗਾ ਲੈਣਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੈਂ ਸਾਰੇ ਪੀਸਸ ਦੇ ਉੱਪਰ ਨਮਕ ਮਿਰਚ ਦਾ ਘੋਲ ਆ ਜਿਹੜਾ ਲਗਾ ਲਿਆ। ਤੇ ਇੱਥੇ ਮੈਂ ਹੁਣ ਗ੍ਰਿਲਰ ਦੇ ਵਿੱਚ ਹਲਕਾ ਜਿਹਾ ਕੁਕਿੰਗ ਆਇਲ ਪਾਇਆ ਤੇ ਇਹਦੇ ਵਿੱਚ ਮੈਂ ਸਾਰੇ ਪੀਸਸ ਨੂੰ ਲਗਾ ਦਿਆਂਗੀ। ਤੇ ਤੁਸੀਂ ਇਹਨੂੰ ਤਵੇ ਜਾਂ ਪੈਨ ਦੇ ਵਿੱਚ ਵੀ ਰੱਖ ਕੇ ਦੋਨੋਂ ਸਾਈਡਾਂ ਤੋਂ ਸੇਕ ਸਕਦੇ ਹੋ। ਤੇ ਮੈਂ ਇੱਥੇ ਇਹਨੂੰ ਗ੍ਰਿਲਰ ਦੇ ਵਿੱਚ ਸਾਰੇ ਰੱਖੇ ਆ ਤੇ ਇਹਨੂੰ ਆਪਾਂ ਦੋਨੋਂ ਸਾਈਡਾਂ ਤੋਂ ਚੰਗੀ ਤਰ੍ਹਾਂ ਗ੍ਰਿਲ ਕਰ ਲਾਂਗੇ। ਤੇ ਹੁਣ 5 ਮਿੰਟ ਹੋ ਗਏ ਆ, ਆਪਾਂ ਖੋਲ ਕੇ ਦੇਖਦੇ ਹਾਂ ਕਿ ਆਪਣੇ ਜਿਹੜੇ ਬੈਂਗਣ ਦੇ ਸਲਾਈਸਿਸ ਆ ਉਹ ਗ੍ਰਿਲ ਹੋ ਗਏ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਬਹੁਤ ਵਧੀਆ ਗ੍ਰਿਲ ਹੋਏ ਆ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਕੇ ਦੁਬਾਰਾ ਆਪਣੀ ਟਰੇ ਦੇ ਵਿੱਚ ਹੀ ਰੱਖ ਲਵਾਂਗੇ। ਤੇ ਇੱਥੇ ਹੁਣ ਇੱਕ ਪੈਨ ਦੇ ਵਿੱਚ ਮੈਂ 3 ਚਮਚ ਕੁਕਿੰਗ ਆਇਲ ਦੇ ਪਾਏ ਆ ਤੇ ਇਹਦੇ ਵਿੱਚ ਪਹਿਲੇ ਆਪਾਂ ਐਡ ਕਰਾਂਗੇ ਬਰੀਕ ਬਰੀਕ ਕੱਟ ਕੀਤਾ ਹੋਇਆ ਲਸਣ ਤੇ ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਬਰੀਕ ਬਰੀਕ ਕੱਟ ਕੀਤਾ ਹੋਇਆ ਅਦਰਕ ਤੇ ਫਿਰ ਇਹਨੂੰ ਆਪਾਂ ਥੋੜੀ ਦੇਰ ਲਈ ਫਰਾਈ ਕਰ ਲਾਂਗੇ। ਤੇ ਹੁਣ ਜਿੱਦੇ ਹਲਕੇ ਜਿਹੇ ਭੁੱਜ ਜਾਣਗੇ ਤਾਂ ਇਹਦੇ ਵਿੱਚ ਆਪਾਂ ਪਾ ਦਾਂਗੇ ਇੱਕ ਬਰੀਕ ਬਰੀਕ ਕੱਟ ਕੀਤਾ ਹੋਇਆ ਪਿਆਜ਼। ਤੇ ਪਿਆਜ਼ ਨੂੰ ਵੀ ਆਪਾਂ ਜ਼ਿਆਦਾ ਨਹੀਂ ਭੁੰਨਣਾ ਕਿ ਇਹਨੂੰ ਬਰਾਊਨ ਕਰਨਾ, ਬਿਲਕੁਲ ਹਲਕਾ ਜਿਹਾ ਹੀ ਭੁੰਨਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ, ਇੱਥੇ ਮੈਂ 2 ਟਮਾਟਰਾਂ ਦੀ ਪਿਊਰੀ ਬਣਾਈ ਹੋਈ ਹੈ, ਉਹ ਐਡ ਕਰ ਲਾਂਗੇ। ਤੇ ਉਹਨੂੰ ਐਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦਾਂਗੇ।
ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਮਸਾਲੇ। ਸਭ ਤੋਂ ਪਹਿਲੇ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ ਸਵਾਦ ਅਨੁਸਾਰ, ਹਾਫ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਹਾਫ ਚਮਚ ਪਾਵਾਂਗੇ ਇੱਥੇ ਆਪਾਂ ਹਲਦੀ ਪਾਊਡਰ, 1 ਚਮਚ ਪਾਵਾਂਗੇ ਧਨੀਆ ਪਾਊਡਰ ਤੇ ਹਾਫ ਚਮਚ ਪਾਵਾਂਗੇ ਗਰਮ ਮਸਾਲਾ ਪਾਊਡਰ। ਤੇ ਨਾਲ ਹੀ ਇਹਦੇ ਵਿੱਚ ਇੱਥੇ ਆਪਾਂ ਐਡ ਕਰਾਂਗੇ ਥੋੜ੍ਹੀ ਜਿਹੀ ਕਸੂਰੀ ਮੇਥੀ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਥੋੜ੍ਹੀ ਦੇਰ ਲਈ ਆਪਾਂ ਮਸਾਲੇ ਨੂੰ ਇੱਦਾਂ ਹੀ ਪਕਾ ਲਾਂਗੇ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕਰ ਦਿਆਂਗੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਵਰ ਕਰਕੇ 2 ਮਿੰਟ ਲਈ ਪਕਾ ਲਾਂਗੇ। ਹੁਣ 2-3 ਮਿੰਟ ਹੋ ਗਏ ਆ, ਆਪਾਂ ਦੇਖਦੇ ਹਾਂ ਮਸਾਲੇ ਨੂੰ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨੇ ਆਇਲ ਛੱਡ ਦਿੱਤਾ ਤੇ ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਾ ਹੈ। ਤਾਂ ਇਸ ਮਸਾਲੇ ਦੇ ਵਿੱਚ ਜਿਹੜੇ ਆਪਾਂ ਬੈਂਗਣ ਦੇ ਸਲਾਈਸਿਸ ਤਿਆਰ ਕਰਕੇ ਰੱਖੇ ਆ, ਉਹਦੇ ਚੋਂ 4-5 ਸਲਾਈਸ ਆਪਾਂ ਇਸ ਮਸਾਲੇ ਦੇ ਵਿੱਚ ਐਡ ਕਰ ਲਾਂਗੇ ਤੇ ਚੰਗੀ ਤਰ੍ਹਾਂ ਨਾਲ ਮਸਾਲੇ ਦੇ ਉਹਨਾਂ ਨੂੰ ਭੁੰਨ ਲਾਂਗੇ, ਵਿੱਚ ਮੈਸ਼ ਕਰ ਲਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤਾਂ ਇਹਦੇ ਨਾਲ ਜਿਹੜਾ ਆਪਣਾ ਮਸਾਲਾ ਉਹ ਹੋਰ ਵੀ ਟੇਸਟ ਵਾਈਜ਼ ਵੀ ਵਧੀਆ ਬਣ ਜਾਏਗਾ ਔਰ ਲੁੱਕ ਵਾਈਜ਼ ਵੀ ਬੜਾ ਵਧੀਆ ਲੱਗਦਾ। ਤਾਂ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਨਾਲ ਇਹਨੂੰ ਪਕਾ ਲਾਂਗੇ ਰਲਾਉਂਦੇ ਹੋਏ ਤੇ ਥੋੜ੍ਹਾ ਨਾਲ ਨਾਲ ਮੈਸ਼ ਵੀ ਕਰਦੇ ਰਵਾਂਗੇ। ਤੇ ਇੱਥੇ ਮੈਂ ਇੱਕ ਹੋਰ ਪੈਨ ਲਿੱਤਾ ਜਿਹਦੇ ਵਿੱਚ 2 ਚਮਚ ਪਾਇਆ ਕੁਕਿੰਗ ਆਇਲ ਦੇ। ਤਾਂ ਇਹਦੇ ਵਿੱਚ ਆਪਾਂ ਆਪਣੀ ਦਹੀਂ ਲਈ ਤੜਕਾ ਤਿਆਰ ਕਰਾਂਗੇ। ਤਾਂ ਸਭ ਤੋਂ ਪਹਿਲੇ ਪਾਵਾਂਗੇ 1 ਚਮਚ ਜੀਰਾ ਤੇ 1 ਚਮਚ ਪਾਵਾਂਗੇ ਕੁੱਟਿਆ ਹੋਇਆ ਸਾਬਤ ਧਨੀਆ ਤੇ ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਥੋੜ੍ਹਾ ਜਿਹਾ ਬਰੀਕ ਬਰੀਕ ਕੱਟ ਕੀਤਾ ਹੋਇਆ ਲਸਣ। ਜਿੱਦਾਂ ਹੀ ਆਪਣਾ ਲਸਣ ਥੋੜ੍ਹਾ ਜਿਹਾ ਭੁੱਜ ਜਾਏਗਾ ਤਾਂ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ 2 ਸਾਬਤ ਲਾਲ ਮਿਰਚਾਂ ਤੇ ਨਾਲ ਹੀ ਇਹਦੇ ਵਿੱਚ ਆਪਾਂ ਇੱਥੇ ਐਡ ਕਰਾਂਗੇ ਥੋੜ੍ਹਾ ਜਿਹਾ ਕੜੀ ਪੱਤਾ। ਤੇ ਇੱਥੇ ਇੱਕ ਬਾਊਲ ਦੇ ਵਿੱਚ ਮੈਂ ਦਹੀਂ ਲਿੱਤਾ। ਇਸ ਦਹੀਂ ਦੇ ਵਿੱਚ ਮੈਂ ਹਲਕਾ ਜਿਹਾ ਪਾਣੀ ਮਿਕਸ ਕਰਕੇ ਉਹਨੂੰ ਸਮੂਥ ਕਰ ਲਿਆ ਸੀਗਾ ਤੇ ਹੁਣ ਇਹਦੇ ਵਿੱਚ ਹਲਕਾ ਜਿਹਾ ਨਮਕ ਮਿਲਾਇਆ ਤੇ ਜਿਹੜਾ ਆਪਾਂ ਤੜਕਾ ਤਿਆਰ ਕੀਤਾ ਸੀ ਉਹਦੇ ਵਿੱਚ ਅੱਧਾ ਚਮਚ ਲਾਲ ਮਿਰਚ ਪਾਊਡਰ ਮਿਕਸ ਕਰਕੇ ਤੇ ਇਸ ਤੜਕੇ ਨੂੰ ਆਪਾਂ ਦਹੀਂ ਦੇ ਉੱਪਰ ਪਾ ਦਾਂਗੇ ਤੇ ਫਿਰ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਤੁਸੀਂ ਇਸ ਦਹੀਂ ਨੂੰ ਇੱਦਾਂ ਤੜਕਾ ਲਾ ਕੇ ਇੱਦਾਂ ਵੀ ਇੰਜੋਏ ਕਰ ਸਕਦੇ ਹੋ ਵੀ ਕਦੇ ਲੱਗੇ ਕਿ ਕੁਝ ਖਾਣ ਨੂੰ ਹੋਰ ਦਿਲ ਨਹੀਂ ਹੈ, ਕੋਈ ਸਬਜ਼ੀ ਬਣਾਉਣ ਨੂੰ ਦਿਲ ਨਹੀਂ ਹੈ, ਤਾਂ ਤੁਸੀਂ ਇੱਦਾਂ ਦਹੀਂ ਨੂੰ ਤੜਕਾ ਲਾ ਕੇ ਵੀ ਇੰਜੋਏ ਕਰ ਸਕਦੇ ਹੋ। ਤੇ ਇੱਥੇ ਹੁਣ ਆਪਣੀ ਦਹੀਂ ਰੈਡੀ ਹੈ।
ਤੇ ਚੰਗੀ ਤਰ੍ਹਾਂ ਤੜਕੇ ਨੂੰ ਦਹੀਂ ਦੇ ਵਿੱਚ ਮਿਕਸ ਕਰਨ ਤੋਂ ਬਾਅਦ ਇਹ ਕੁਛ ਇਸ ਤਰ੍ਹਾਂ ਦੀ ਦਿਖੇਗੀ। ਤਾਂ ਇੱਥੇ ਹੁਣ ਮੈਂ ਇੱਕ ਸਰਵਿੰਗ ਬਾਊਲ ਲਿੱਤਾ ਤੇ ਇਸ ਬਾਊਲ ਦੇ ਵਿੱਚ ਸਭ ਤੋਂ ਪਹਿਲੇ ਨੀਚੇ ਆਪਾਂ ਜਿਹੜਾ ਮਸਾਲਾ ਤਿਆਰ ਕੀਤਾ ਉਹਦੀ ਇੱਕ ਲੇਅਰ ਲਗਾਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਜਿਹੜਾ ਮਸਾਲਾ ਹੈ ਉਹਦਾ ਕਲਰ ਕਿੰਨਾ ਪਿਆਰਾ ਆਇਆ ਤੇ ਕਿੰਨਾ ਵਧੀਆ ਇਹ ਮਸਾਲਾ ਬਣ ਕੇ ਰੈਡੀ ਹੋਇਆ। ਤੁਸੀਂ ਇਹਨੂੰ ਐਦਾਂ ਵੀ ਐਜ ਏ ਭੜਥੇ ਦੀ ਤਰ੍ਹਾਂ ਵੀ ਖਾ ਸਕਦੇ ਹੋ, ਪਰ ਇੱਥੇ ਆਪਾਂ ਦਹੀਂ ਬੈਂਗਣ ਬਣਾ ਰਹੇ ਹਾਂ ਤਾਂ ਆਪਾਂ ਇਹਨੂੰ ਉੱਦਾਂ ਹੀ Serve ਕਰਾਂਗੇ। ਹੁਣ ਇੱਥੇ ਆਪਾਂ ਦੂਸਰੀ ਲੇਅਰ ਲਗਾਵਾਂਗੇ ਜਿਹੜੇ ਆਪਾਂ ਤਿਆਰ ਕਰਕੇ ਰੱਖੇ ਹੋਏ ਆ ਬੈਂਗਣ ਦੇ ਸਲਾਈਸਿਸ ਉਹਨਾਂ ਦੀ। ਤਾਂ ਆਪਾਂ ਇੱਕ ਇੱਕ ਕਰਕੇ ਸਾਰੇ ਬੈਂਗਨਸ ਦੇ ਪੀਸਾਂ ਨੂੰ ਇਹਦੇ ਉੱਪਰ ਰੱਖ ਦੇਵਾਂਗੇ। ਤੇ ਹੁਣ ਇੱਥੇ ਆਪਾਂ ਤੀਸਰੀ ਲੇਅਰ ਲਗਾਵਾਂਗੇ ਜਿਹੜਾ ਆਪਾਂ ਦਹੀਂ ਤਿਆਰ ਕਰਕੇ ਰੱਖਿਆ ਉਹਦੀ। ਤੇ ਜੇਕਰ ਤੁਸੀਂ ਜ਼ਿਆਦਾ ਕੁਆਂਟੀਟੀ 'ਚ ਬਣਾ ਰਹੇ ਹੋ ਤਾਂ ਤੁਸੀਂ ਇਹਨੂੰ ਰਿਪੀਟ ਕਰ ਸਕਦੇ ਹੋ ਕਿ ਜਿੱਦਾਂ ਦਹੀਂ ਦੇ ਉੱਪਰ ਦੁਬਾਰਾ ਤੋਂ ਫਿਰ ਇੱਕ ਲੇਅਰ ਮਸਾਲੇ ਦੀ, ਫਿਰ ਉਸ ਦੇ ਉੱਪਰ ਬੈਂਗਣ ਔਰ ਉਸ ਤੋਂ ਉੱਪਰ ਫਿਰ ਦਹੀਂ, ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਲੱਗ ਰਹੇ ਆ ਔਰ ਦੇਖਣ ਨੂੰ ਹੀ ਇੱਦਾਂ ਲੱਗ ਰਿਹਾ ਕਿ ਬਹੁਤ ਜ਼ਿਆਦਾ ਟੇਸਟੀ ਬਣੇ ਹੋਣਗੇ। ਤਾਂ ਟਰਸਟ ਮੀ, ਇਹ ਬਹੁਤ ਜ਼ਿਆਦਾ ਟੇਸਟੀ ਬਣ ਕੇ ਦਹੀਂ ਬੈਂਗਣ ਰੈਡੀ ਹੁੰਦੇ ਆ। ਤਾਂ ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖੋਗੇ ਤਾਂ ਫੇਰ ਹੀ ਤੁਹਾਨੂੰ ਇਹਦਾ ਐਕਚੁਅਲ ਜਿਹੜਾ ਟੇਸਟ ਆ ਪਤਾ ਚੱਲੇਗਾ। ਤਾਂ ਤੁਸੀਂ ਵੀ ਟਰਾਈ ਜ਼ਰੂਰ ਕਰਿਓ। ਤੇ ਹੁਣ ਆਪਾਂ ਇਹਨੂੰ ਗਾਰਨਿਸ਼ ਕਰਾਂਗੇ ਬਰੀਕ ਬਰੀਕ ਕੱਟ ਕੀਤੇ ਹੋਏ ਹਰੇ ਧਨੀਏ ਦੇ ਨਾਲ। ਹਰਾ ਧਨੀਆ ਪਾਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਹੋਰ ਵੀ ਵਧੀਆ ਲੱਗ ਰਿਹਾ। ਤੇ ਹਰਾ ਧਨੀਆ ਪਾਉਣ ਤੋਂ ਬਾਅਦ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ ਵੀ ਪਾ ਦਿਆਂਗੇ ਤੇ ਇਹ ਆਪਣੇ ਦਹੀਂ ਬੈਂਗਣ ਬਣ ਕੇ ਹੁਣ ਬਿਲਕੁਲ ਰੈਡੀ। ਤੇ ਤੁਸੀਂ ਵੀ ਜਦ ਇਹਨੂੰ ਬਣਾ ਕੇ ਆਪਣੇ ਡਾਈਨਿੰਗ ਟੇਬਲ 'ਤੇ Serve ਕਰੋਗੇ ਤਾਂ ਮੈਂ ਇਸ ਚੀਜ਼ ਦੀ ਗਰੰਟੀ ਲੈਂਦੀ ਹਾਂ ਕਿ ਤੁਹਾਡੇ ਗੈਸਟ ਜ਼ਰੂਰ ਤੁਹਾਡੇ ਤੋਂ ਇਸ ਚੀਜ਼ ਦੀ ਰੈਸਪੀ ਪੁੱਛਣਗੇ। ਤੇ I hope ਕਿ ਤੁਹਾਨੂੰ ਮੇਰੀ ਇਹ ਵੀਡੀਓ ਵੀ ਪਸੰਦ ਆਈ ਹੋਏਗੀ। ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਸ਼ੇਅਰ ਵੀ ਜ਼ਰੂਰ ਕਰਨਾ। ਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।